ਸਰਕਾਰ ਰੱਦ ਕਰੇ ਨਾ ਕਰੇ, ਲੋਕ ਕਚਹਿਰੀ ਨੇ ਪਰਚਾ ਰੱਦ ਕਰਤਾ, ਅਸੀਂ ਇਹਨੂੰ ਸਾੜ ਕੇ ਸਵਾਹ ਬਣਾ ਰਹੇ ਹਾਂ।
ਇਸ ਵਕਤ ਆਪਾਂ ਚੰਦਭਾਨ ਪਿੰਡ ਦੇ ਵਿੱਚ ਆ, ਤੁਸੀਂ ਦੇਖ ਸਕਦੇ ਹੋ ਚੰਦਭਾਨ ਪਿੰਡ ਦੇ ਵਿੱਚ ਇਹ ਸੈਂਕੜੇ ਜਿਹੜੀਆਂ ਔਰਤਾਂ ਮਰਦ ਨੇ ਇਹ ਇਕੱਠੇ ਹੋਏ ਨੇ ਮਨਿੰਦਰਜੀਤ ਸਿੱਧੂ ਤੇ ਲੋਕ ਆਵਾਜ਼ ਟੀਵੀ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਨੂੰ ਰੋਕਣ ਦੇ ਲਈ।
ਮਨਿੰਦਰਜੀਤ ਸਿੱਧੂ ਤੇ ਪਾਇਆ ਪਰਚਾ ਰੱਦ ਕਰੋ।
ਅਸੀਂ ਚੰਦਭਾਨ ਪੰਕ ਪਿੰਡ ਦੇ ਵਿੱਚ ਇਕੱਠ ਇਸ ਤੱਕ ਕੀਤਾ ਹੈਗਾ ਵੀ ਮਨਿੰਦਰ ਸਿੰਘ ਸਿੱਧੂ ਸਾਡੇ ਗਰੀਬਾਂ ਦੀ ਆਵਾਜ਼ ਉਠਾਉਂਦਾ ਸੀਗਾ, ਉਹਨੇ ਸੱਚ ਦਿਖਾਇਆ ਤੇ ਸੱਚ ਹੀ ਦਿਖਾਉਂਦਾ ਰਹੂਗਾ। ਇਹ ਸਰਕਾਰ ਦਬਾਉਂਦੀ ਰਹਿੰਦੀ ਸੱਚ ਦਿਖਾਉਣ ਵਾਲਿਆਂ ਨੂੰ।
ਸਰਕਾਰ ਨੂੰ ਇੱਕ ਤਰ੍ਹਾਂ ਨਾਲ ਇਹ ਚੇਤਾਵਨੀ ਵੀ ਆ ਇਹ ਪਰਚਾ ਸਾੜਨਾ ਕਿ ਲੋਕ ਹੁਣ ਪਰਚਿਆਂ ਪੁਰਚਿਆਂ ਤੋਂ ਨਹੀਂ ਡਰਨ ਵਾਲੇ ਹੈਗੇ, ਭਾਵੇਂ ਤੁਸੀਂ ਇਰਾਦਾ ਕਤਲ ਦੇ ਪਰਚੇ ਪਾ ਦਿਓ।
ਲੋਕ ਆਵਾਜ਼ ਟੀਵੀ ਤੇ ਮਨਿੰਦਰਜੀਤ ਸਿੱਧੂ ਤੇ ਕੀਤੇ ਝੂਠੇ ਪਰਚੇ ਦੀ ਚੁਫੇਰਿਓਂ ਨਿਖੇਧੀ ਹੋ ਰਹੀ ਹੈ ਤੇ ਐਮਐਲਏ ਬਲਕਾਰ ਸਿੱਧੂ ਦਾ ਵੱਡੇ ਪੱਧਰ ਤੇ ਵਿਰੋਧ ਸ਼ੁਰੂ ਹੋ ਚੁੱਕਾ ਹੈ।
ਸਾਡੇ ਵੱਲੋਂ ਇਹ ਪਰਚਾ ਰੱਦ ਆ ਤੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਕਿਤੇ ਖੰਡ ਦੇ ਭੁਲੇਖੇ ਕਪਾਹ ਨੂੰ ਮੂੰਹ ਨਾ ਪਾ ਲਈਂ, ਇਹ ਤੇਰੇ ਗਲੇ ਦਾ ਜਿਹੜਾ ਹੱਡੀ ਬਣ ਜਾਣੀ ਆ। ਮਨਿੰਦਰਜੀਤ ਸਿੱਧੂ ਨੂੰ ਹੱਥ ਪਾਉਣ ਦੀ ਕੋਸ਼ਿਸ਼ ਨਾ ਕਰੇ ਸਰਕਾਰ। ਆਓ ਜੀ।
ਤੁਸੀਂ ਦੇਖ ਸਕਦੇ ਹੋ ਚੰਦਭਾਨ ਪਿੰਡ ਦੇ ਵਿੱਚ ਅੱਜ ਫੇਰ ਵੱਡਾ ਇਕੱਠ ਹੋਇਆ ਤੇ ਅੱਜ ਫੇਰ ਅੱਗ ਲਾ ਕੇ ਸਾੜਿਆ ਜਾ ਰਿਹਾ ਪਰਚੇ ਨੂੰ, ਐਫ ਆਈ ਆਰ ਨੂੰ ਜਿਹੜੀ ਮਨਿੰਦਰਜੀਤ ਸਿੱਧੂ ਤੇ ਕੀਤੀ ਗਈ।
ਦਰਜ ਕਰਾਉਣ ਵਾਲੀ ਆਮ ਆਦਮੀ ਪਾਰਟੀ ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਸ ਕਰਕੇ ਹੁਣ ਸਰਕਾਰ ਸਿਰਫ ਇਸ ਕੰਮ ਤੇ ਆਈ ਵੀ ਹੈ ਵੀ ਜਿਹੜਾ ਵੀ ਬੋਲਦਾ ਉਹਦੀ ਆਵਾਜ਼ ਬੰਦ ਕਰ ਦਿਓ। ਅਸੀਂ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ, ਭਗਵੰਤ ਮਾਨ ਨੂੰ ਵੀ, ਬਲਕਾਰ ਸਿੱਧੂ ਨੂੰ ਵੀ, ਅਮੋਲਕ ਨੂੰ ਵੀ, ਵੀ ਉਹ ਲੋਕਾਂ ਨਾਲ ਭਿੜਨਾ ਤੇ ਪ੍ਰੈਸ ਨਾਲ ਭਿੜਨਾ ਬੰਦ ਕਰ ਦੇ। ਇੱਥੇ ਤਾਂ ਜਿਹੜੇ ਪੱਚੀ ਪੱਚੀ ਸਾਲ ਰਾਜ ਕਰਨ ਦੇ ਦਮਗੱਜੇ ਮਾਰਦੇ ਸੀ ਨਾ, ਲੋਕਾਂ ਨੇ ਉਹ ਨਹੀਂ ਰਹਿਣ ਦਿੱਤੇ। ਲੋਕਾਂ ਨੇ ਤਾਂ ਜਿਹੜੇ ਅੰਗਰੇਜ਼ ਕਹਿੰਦੇ ਸੀ ਸਾਡੇ ਰਾਜ ਦੇ ਵਿੱਚ ਸੂਰਜ ਹੀ ਨਹੀਂ ਛਿਪਦਾਗਾ, ਜਦੋਂ ਲੋਕਾਂ ਨਾਲ ਪੰਗਾ ਪਿਆ ਜਲਿਆਂ ਵਾਲਾ ਬਾਗ ਬਣਾਤਾ ਸੀ ਉਹਨਾਂ ਨੇ, ਹਜ਼ਾਰਾਂ ਬੰਦੇ ਮਾਰਤੇ ਸੀ ਗੋਲੀਆਂ ਮਾਰ ਮਾਰ ਕੇ। ਤੇ ਜੇ ਜ਼ਬਰ ਦੇ ਨਾਲ ਹੀ ਕੋਈ ਲੋਕਾਂ ਦੀ ਆਵਾਜ਼ ਦਬਦੀ ਹੁੰਦੀ ਫਿਰ ਅੰਗਰੇਜ਼ਾਂ ਦਾ ਰਾਜ ਹੀ ਹੁੰਦਾ ਇੱਥੇ ਹੁਣ ਨੂੰ। ਔਰੰਗਜ਼ੇਬ ਨੇ ਤਾਂ ਇਦੂੰ ਵੀ ਵੱਡੇ ਜ਼ਬਰ ਜ਼ੁਲਮ ਕੀਤੇ ਸੀਗੇ ਵੀ ਸਿੱਖੀ ਖਤਮ ਕਰ ਦੇਣੀ ਹੈ ਮੈਂ ਤਾਂ, ਪਰ ਉਹ ਸਿੱਖੀ ਨੂੰ ਖਤਮ ਕਰਨ ਵਾਲੇ ਖੁਦ ਖਤਮ ਹੋ ਗਏ। ਇਸ ਲਈ ਭਗਵੰਤ ਮਾਨ ਸਰਕਾਰ, ਉਹਦੇ ਪਾਸ਼ੂ, ਉਹਨਾਂ ਦੇ ਹਮਾਇਤੀ, ਚਾਹੇ ਉਹ ਪੱਤਰਕਾਰਾਂ ਨੂੰ ਧਮਕੀਆਂ ਦਿੰਦੇ ਆ, ਚਾਹੇ ਉਹ ਲੋਕਾਂ ਨੂੰ ਧਮਕੀਆਂ ਦਿੰਦੇ ਆ, ਤੇ ਉਹ ਤੋਂ ਬਾਜ ਆ ਜਾਣ ਉਹ, ਨਹੀਂ ਫਿਰ ਲੋਕਾਂ ਦੀ ਤਾਕਤ ਦੇ ਮੂਹਰੇ ਉਹਨਾਂ ਤੋਂ ਖੜਿਆ ਨਹੀਂ ਜਾਣਾ। ਔਰ ਅਸੀਂ ਦਾਅਵੇ ਨਾਲ ਕਹਿਣੇ ਆ ਕਿ ਜਿਵੇਂ ਚੰਦਭਾਨ ਦੇ ਮਜ਼ਦੂਰਾਂ
ਆਮ ਆਦਮੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ, ਅਸੀਂ ਸਭ ਤੋਂ ਨਿਖੇਧੀ ਕਰਦੇ ਹਾਂ ਇਹਦੀ।
ਉਹ ਵੈਸੇ ਸਾਡੀ ਹਾਲਤ ਤਾਂ ਇਹ ਆ ਕਿ ਸੱਚ ਦੀ ਆਵਾਜ਼ ਚੱਕਣ ਵਾਲਿਆਂ ਨੂੰ ਤਾਂ ਸਾਡੇ ਤਾਂ ਗੁਰੂਆਂ ਨੂੰ ਵੀ ਜੇਲ੍ਹਾਂ 'ਚ ਜਾਣਾ ਪਿਆ। ਗੁਰੂ ਨਾਨਕ ਸਾਹਿਬ ਨੂੰ ਵੀ ਜਦੋਂ ਚੱਕੀ ਪਿਹਾਈ ਗਈ ਉਹ ਜੇਲ੍ਹ 'ਚ ਹੀ ਬੰਦ ਰੱਖਿਆ ਗਿਆ। ਗੁਰੂ ਤੇਗ ਬਹਾਦਰ ਦਾ ਸੀਸ ਕਲਮ ਕਰਨ ਤੋਂ ਪਹਿਲਾਂ ਉਹਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਡੱਕਿਆ ਗਿਆ ਤੇ ਸਾਡਾ ਗੱਭਰੂ ਭਗਤ ਸਿੰਘ ਉਹ ਕਿੰਨੇ ਵਰ੍ਹੇ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਰਿਹਾ। ਇਹ ਪੰਜਾਬ ਦੇ ਲੋਕ ਆ, ਇਹ ਪਰਚਿਆਂ ਤੋਂ ਡਰਨ ਵਾਲੇ ਨਹੀਂਗੇ। ਅਸੀਂ ਇਸ ਕਾਰਵਾਈ ਦੇ ਰਾਹੀਂ ਇੱਕ ਤਰ੍ਹਾਂ ਨਾਲ ਜਿਹੜੇ ਵੀ ਕੋਈ ਬੇਰੁਜ਼ਗਾਰ ਆ, ਉਹ ਰੁਜ਼ਗਾਰ ਮੰਗਦੇ ਆ, ਹਰੇਕ ਨੂੰ ਡਾਂਗਾਂ ਨਾਲ ਨਵਾਜਦੇ ਆ। ਜਿਹੜਾ ਇਹ ਕਹਿੰਦੇ ਸੀਗੇ ਵੀ ਸਰਕਾਰ ਤਾਂ ਪਿੰਡਾਂ 'ਚੋਂ ਚੱਲਿਆ ਕਰੂਗੀ, ਉਹ ਪਿੰਡਾਂ 'ਚ ਤਾਂ ਇਹਨਾਂ ਦੇ ਕੋਈ ਵੀਡੀਓ ਨਹੀਂ ਆਉਂਦੇਗੇ। ਜਿਹੜਾ ਇਹ ਕਹਿੰਦੇ ਸੀਗੇ ਕਿ ਅਸੀਂ ਇੱਥੇ ਜਿਹੜਾ ਇਨਕਲਾਬ ਲਿਆਵਾਂਗੇ, ਲੋਕਾਂ ਦੀ ਸੁਣਵਾਈ ਹੋਇਆ ਕਰੂਗੀ, ਇਹ ਹਰ ਚੀਜ਼ 'ਚ ਫੇਲ ਹੋਏ ਆ। ਬੇਰੁਜ਼ਗਾਰ ਆ, ਉਹਨਾਂ ਦੇ ਡਾਂਗਾਂ ਪੈਂਦੀਆਂ, ਕਿਸਾਨ ਮਜ਼ਦੂਰ ਆ, ਉਹ ਖੁਦਕਸ਼ੀਆਂ ਕਰ ਰਹੇ ਆ। ਔਰਤਾਂ ਜਿਨ੍ਹਾਂ ਨੂੰ ਕਹਿੰਦੇ ਸੀ ਹਜ਼ਾਰ ਹਜ਼ਾਰ ਰੁਪਈਆ ਪਾਇਆ ਕਰੂਗਾ ਤੁਹਾਡੇ ਖਾਤਿਆਂ 'ਚ, ਪਿਛਲੀਆਂ ਚੋਣਾਂ ਵੇਲੇ ਭਗਵੰਤ ਮਾਨ ਕਹਿੰਦਾ ਨਹੀਂ, ਪਹਿਲਾਂ ਨਹੀਂ ਦਿੱਤੇ ਗਏ, ਇਸ ਕਰਕੇ ਤੁਹਾਨੂੰ ਹੁਣ ਗਿਆਰਾਂ ਸੌ ਰੁਪਈਆ ਦੇ ਦਿਆ ਕਰਾਂਗੇ। ਉਹ ਕੁਛ ਨਹੀਂ ਕਿਸੇ ਦੇ ਖਾਤੇ 'ਚ ਪਾਇਆ ਉਹਨਾਂ ਨੇ। ਆ ਜਿਹੜਾ ਮਨਰੇਗਾ ਦਾ ਕੰਮ ਆ, ਉਹਦੇ ਵਿੱਚ ਵੀ ਜਿਹੜਾ ਇਹ ਆ ਵੀ ਹਾਜ਼ਰੀ ਜਿਹਨੂੰ ਪਹਿਲੀ ਲੋਕੇਸ਼ਨ ਕਹਿੰਦੇ ਆ, ਉੱਥੋਂ ਲੱਗਣ ਲਾਤੀ ਇਹਨਾਂ ਨੇ, ਵੀ ਪਹਿਲਾਂ ਕੰਮ ਕਰਦੇ ਕਰਦੇ ਜੇ ਚਾਰ ਕਿਲੋਮੀਟਰ ਦੂਰ ਜਾ ਵੜੇ ਪਹਿਲਾਂ ਉੱਥੇ, ਹੁਣ ਅੱਜ ਵੀ ਤੁਸੀਂ ਉਸ ਥਾਂ ਤੇ ਹਾਜ਼ਰੀ ਲਾਓ ਪਹਿਲਾਂ, ਫਿਰ ਉੱਥੇ ਜਾਓ। ਤੇ ਜਦੋਂ ਬੰਦੇ ਐਂ ਹਾਜ਼ਰੀ ਲਾਉਂਦੇ ਆ, ਉਹਦੇ ਕਰਕੇ ਉਹਨਾਂ ਤੋਂ ਕੰਮ ਘੱਟ ਹੁੰਦਾ, ਫਿਰ ਉਹਨਾਂ ਦੀਆਂ ਦਿਹਾੜੀਆਂ ਵੀ ਘੱਟ ਦਿੰਦੇ ਆ ਇਹ। ਇਸੇ ਤਰ੍ਹਾਂ ਦੇ ਨਾਲ ਜਿਹੜਾ ਇਹ ਕਹਿੰਦੇ ਸੀ ਵੀ ਸਿੱਖਿਆ 'ਚ ਕ੍ਰਾਂਤੀ ਕਰ ਦਿਆਂਗੇ ਅਸੀਂ, ਉਹ ਸਾਰਾ ਕੁਛ ਪ੍ਰਾਈਵੇਟ ਹੱਥਾਂ 'ਚ ਦਿੱਤਾ ਜਾ ਰਿਹਾ, ਜਿਹਦੇ ਕਰਕੇ ਹੁਣ ਉਹਨਾਂ ਦੇ ਕਹਿੰਦੇ ਸੀ ਵਿਕਾਸ ਕਰਾਂਗੇ। ਆ ਜੈਤੋ ਦੇ ਵਿੱਚ ਤਾਂ ਹਾਲਤ ਇਹ ਹੋਈ ਆ ਵੀ ਜਿਹੜੇ ਅੰਗਹੀਣ ਬੰਦੇ ਆ, ਉਹਨਾਂ ਨੇ ਲਿਫਾਫੇ ਭਰ ਭਰ ਕੇ ਮਿੱਟੀ ਲਿਆ ਕੇ ਸੜਕ ਤੇ ਪਾਈ ਵੀ ਯਾਰ ਸਾਡੇ ਬੰਦੇ ਇੱਥੋਂ ਨਹੀਂ ਲੰਘਦੇ ਆ। ਉਹਨਾਂ ਦਾ ਇੱਕ ਦਾ ਸਾਈਕਲ ਡਿੱਗ ਗਿਆ, ਉਹਦੇ ਸੱਟ ਵੱਜੀ, ਉਹਦੇ ਉਹਨਾਂ ਨੇ ਲਿਆ ਕੇ ਉਹ ਸਾਰਾ ਕੁਝ ਕੀਤਾ। ਤੇ ਉਹ ਪੱਤਰਕਾਰ ਨੇ ਉਹ ਸਾਰਾ ਕਿ ਜਿਵੇਂ ਚੰਦਭਾਨ ਦੇ ਮਜ਼ਦੂਰਾਂ ਤੇ ਪਾਇਆ ਹੋਇਆ ਪਰਚਾ ਰੱਦ ਕਰਵਾਇਆ ਨਾ, ਐਵੇਂ ਮਨਿੰਦਰਜੀਤ ਸਿੱਧੂ ਤੇ ਪਾਇਆ ਹੋਇਆ ਪਰਚਾ ਵੀ ਆਪਾਂ ਰੱਦ ਕਰਵਾ ਕੇ ਰਹਾਂਗੇ। ਇਹਦੇ ਵਾਸਤੇ ਜਿਸ ਹੱਦ ਤੱਕ ਵੀ ਜਾਣਾ ਪਊਗਾ ਜਾਵਾਂਗੇ। ਸੋ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ, ਚੰਦਭਾਨ ਦੇ ਵਾਸੀਆਂ ਨੂੰ, ਜਿੱਥੇ ਤੁਹਾਡੀ ਜਿੱਤ ਦੀ ਵਧਾਈ ਆ, ਉੱਥੇ ਨਾਲ ਇਹ ਵੀ ਆ ਵੀ ਆਪਣੇ ਹਮਾਇਤੀਆਂ ਤੇ ਹਮਲੇ ਹੋਣੇ ਸ਼ੁਰੂ ਹੋ ਗਏ। ਇਸ ਪੱਖੋਂ ਆਪਾਂ ਸੁਚੇਤ ਹੋਈਏ ਤੇ ਉਹਨਾਂ ਦੇ ਨਾਲ ਡਟ ਕੇ ਖੜਨਾ ਆਪਾਂ, ਤਾਂ ਕਿ ਜਿਹੜੀ ਸਾਡੀ ਲੜਾਈ, ਜਿਨ੍ਹਾਂ ਨੇ ਸਾਡੀ ਲੜਾਈ ਨੂੰ ਜਿੱਤ ਚ ਪਹੁੰਚਾਉਣ ਤੱਕ ਕਾਫੀ ਵੱਡਾ ਰੋਲ ਅਦਾ ਕੀਤਾ, ਉਹਨਾਂ ਦੀ ਵੀ ਢਾਲ ਬਣ ਸਕੀਏ ਅਸੀਂ। ਸੋ ਇਹਨਾਂ ਸ਼ਬਦਾਂ ਨਾਲ ਹੀ ਤੁਹਾਡਾ ਧੰਨਵਾਦ। ਪ੍ਰੈਸ ਵਾਲੇ ਵੀਰ ਆਏ ਆ, ਬਾਹਰ ਵੀ ਖੜੇ ਨੇ ਹੋਰ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਜਿਹੜੀ ਐਫ I R the copy ਆ ਉਹ ਸਾੜ ਕੇ ਆਪਾਂ ਇਹਦਾ ਰੋਸ ਪ੍ਰਦਰਸ਼ਨ ਵੀ ਕਰਾਂਗੇ ਅੱਜ ਇੱਥੇ। ਤੁਹਾਡਾ ਸਭਨਾਂ ਦਾ ਧੰਨਵਾਦ। ਮਨਿੰਦਰਜੀਤ ਸਿੱਧੂ ਤੇ ਪਾਇਆ ਪਰਚਾ ਰੱਦ ਕਰੋ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਐਮ ਐਲ ਏ ਬਲਕਾਰ ਸਿੱਧੂ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਮਨਿੰਦਰ ਜੀ ਸਿੱਧੂ ਤੇ ਪਾਇਆ ਪਰਚਾ ਰੱਦ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ। ਜ਼ੁਲਮ ਨਹੀਂ ਝੱਲਾਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੱਤਰਕਾਰਾਂ ਦੀ ਆਵਾਜ਼ ਦਬਾਉਣੀ ਬੰਦ ਕਰੋ। ਪ੍ਰੈਸ ਦੀ ਆਜ਼ਾਦੀ ਤੇ ਹਮਲੇ ਕਰਨੇ ਬੰਦ ਕਰੋ। ਪ੍ਰੈਸ ਦੀ ਆਜ਼ਾਦੀ ਤੇ ਹਮਲੇ ਕਰਨੇ ਬੰਦ ਕਰੋ। ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਔਰਤਾਂ ਦਾ ਅਪਮਾਨ ਕਰਨ ਵਾਲੇ ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਗੁੰਡਾਗਰਦੀ ਨਹੀਂ ਚਲੇਗੀ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਅਸੀਂ ਪਰਚੇ ਜਿਵੇਂ ਚੰਦਭਾਨ ਦੇ ਲੋਕਾਂ ਤੇ ਰੱਦ ਕਰਵਾਏ ਵੇ ਆ, ਤੇ ਅਸੀਂ ਇਸੇ ਤਰ੍ਹਾਂ ਇਹ ਮਨਿੰਦਰ ਸਿੰਘ ਸਿੱਧੂ ਦਾ ਪਰਚਾ ਵੀ ਅਸੀਂ ਰੱਦ ਕਰਾ ਕੇ ਹਟਾਂਗੇ। ਭਾਵੇਂ ਸਾਨੂੰ ਲੱਖ ਕੋਸ਼ਟਾਂ ਕਰਨੀਆਂ ਪੈਣ, ਅਸੀਂ ਪਰਚਾ ਰੱਦ ਕਰਾ ਕੇ ਹਟਾਂਗੇ। ਅਸੀਂ ਆਮ ਆਦਮੀ ਸਰਕਾਰ ਨੂੰ ਚਾਹੁੰਦੇ ਆ, ਜਿਹਦੇ ਤੇ ਪਰਚੇ ਹੋਏ ਹੁੰਦੇ ਆ ਗੁੰਡਿਆਂ ਤੇ, ਜਿਵੇਂ ਗਮਦੂਰ ਸਿੰਘ ਪੱਪੂ ਵਰਗੇ ਆ, ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਮਨਿੰਦਰ ਸਿੰਘ ਸਿੱਧੂ ਦਾ ਪਰਚਾ ਜਿਹੜਾ ਇਹ ਰੱਦ ਹੋਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਮਨਿੰਦਰ ਹੋਰਾਂ ਤੇ ਪਰਚਾ ਇਸ ਕਰਕੇ ਵੀ ਪਾਇਆ ਗਿਆ ਹੈ ਕਿ ਉਹਨਾਂ ਨੇ ਚੰਦਭਾਨ ਦੇ ਵਿੱਚ ਜੋ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦਾ ਪਾਸਾ ਪਲਟਿਆ?
ਹਾਂਜੀ, ਇਹ ਤਾਂ ਸਾਨੂੰ ਸਾਫ਼ ਹੀ ਦਿਖੀ ਜਾਂਦਾ। ਮਨਿੰਦਰ ਮਨਿੰਦਰ ਸਿੰਘ ਸਿੱਧੂ ਨੇ ਪਹਿਲਾਂ ਸੱਚ ਚੱਲ ਉਹਨੂੰ ਨਹੀਂ ਹੋਇਆ, ਤੇ ਉਹਨੇ ਜਦੋਂ ਸੱਚ ਦਿਖਾਇਆ ਤੇ ਉਹਨੇ ਇਕੱਲੇ ਨੇ ਆਵਾਜ਼ ਚੱਕਦਾ ਰਿਹਾ ਉਹ ਦਿਨ ਪਰ ਰਾਤ। ਮਨਿੰਦਰ ਸਿੰਘ ਸਿੱਧੂ ਨੇ ਇੱਕ ਕਰਤੀ ਤੇ ਉਹਨੂੰ ਗਮਦੂਰ ਸਿੰਘ ਪੱਪੂ ਵੱਲੋਂ ਕਿਸੇ ਤੋਂ ਫੋਨ ਕਰਵਾਇਆ ਗਿਆ, ਧਮਕੀਆਂ ਵੀ ਦਰਵਾ ਦਵਾਈਆਂ ਗਈਆਂ। ਉਹਨੇ ਜਿਹੜੀ ਇਹ ਪੋਸਟ ਪਾ ਕੇ ਸਾਂਝੀ ਵੀ ਕੀਤੀ ਸੀਗੀ ਵੀ ਮੈਨੂੰ ਧਮਕੀਆਂ ਦਵਾਉਂਦਾ ਮਨਿੰਦਰ ਗਮਦੂਰ ਸਿੰਘ ਪੱਪੂ, ਤੇ ਵੀ ਇਹਦੇ ਤੇ ਗ੍ਰਿਫਤਾਰੀ ਹੋਵੇ ਇਹਦੀ, ਤੇ ਉਹ ਜੋ ਨਹੀਂ ਹੋਇਆ ਤੇ ਹੁਣ ਮਨਿੰਦਰ ਸਿੰਘ ਸਿੱਧੂ ਤੇ ਪਰਚਾ ਉਹਨਾਂ ਨੇ ਝੂਠਾ ਹੀ ਕਰਵਾਤਾ।
ਜੀ।
ਜ਼ੁਲਮ ਨਹੀਂ ਝੱਲਾਂਗੇ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਪੱਤਰਕਾਰਾਂ ਦੀ ਆਵਾਜ਼ ਦਬਾਉਣੀ ਬੰਦ ਕਰੋ। ਪ੍ਰੈਸ ਦੀ ਆਜ਼ਾਦੀ ਤੇ ਹਮਲੇ ਕਰਨੇ ਬੰਦ ਕਰੋ। ਪ੍ਰੈਸ ਦੀ ਆਜ਼ਾਦੀ ਤੇ ਹਮਲੇ ਕਰਨੇ ਬੰਦ ਕਰੋ। ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਔਰਤਾਂ ਦਾ ਅਪਮਾਨ ਕਰਨ ਵਾਲੇ ਬਲਕਾਰ ਸਿੱਧੂ ਤੇ ਪਰਚਾ ਦਰਜ ਕਰੋ। ਗੁੰਡਾਗਰਦੀ ਨਹੀਂ ਚਲੇਗੀ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਭੈਣ ਜੀ, ਅੱਜ ਤੁਸੀਂ ਚੰਦਭਾਨ ਪਿੰਡ ਦੇ ਵਿੱਚ ਇਕੱਠ ਕਿਸ ਵਾਸਤੇ ਕੀਤਾ ਹੈ?
ਅਸੀਂ ਚੰਦਭਾਨ ਪੰਕ ਪਿੰਡ ਦੇ ਵਿੱਚ ਇਕੱਠ ਇਸ ਤੱਕ ਕੀਤਾ ਹੈਗਾ ਵੀ ਮਨਿੰਦਰ ਸਿੰਘ ਸਿੱਧੂ ਸਾਡੇ ਗਰੀਬਾਂ ਦੀ ਆਵਾਜ਼ ਉਠਾਉਂਦਾ ਸੀਗਾ, ਉਹਨੇ ਸੱਚ ਦਿਖਾਇਆ ਤੇ ਸੱਚ ਹੀ ਦਿਖਾਉਂਦਾ ਰਹੂਗਾ। ਇਹ ਸਰਕਾਰ ਦਬਾਉਂਦੀ ਰਹਿੰਦੀ ਸੱਚ ਦਿਖਾਉਣ ਵਾਲਿਆਂ ਨੂੰ। ਪਹਿਲਾਂ ਸਾਡੇ ਪਿੰਡ ਦੇ ਸਰਪੰਚ ਤੇ ਤੇ ਪੱਤਰਕਾਰ ਤੇ ਨਿਰਪੱਖ ਟੂਡੇ ਪੰਜਾਬ ਚੈਨਲ ਤੇ ਬਹੁਤ ਕੋਸ਼ਿਸ਼ ਕੀਤੀ ਉਹਨਾਂ ਨੇ ਦਬਾਉਣ ਦੀ, ਕਿੰਨਾ ਸਾਡੇ ਪਿੰਡ ਤੇ ਸਾਰੇ ਤੇ ਹੱਤਿਆਚਾਰ ਕਰਾਇਆ, ਤੇ ਮਨਿੰਦਰ ਸਿੰਘ ਸਿੱਧੂ ਨੇ ਸੱਚ ਦੀ ਆਵਾਜ਼ ਚੱਕੀ ਤੇ ਕਿੱਦਾਂ ਹੁਣ ਉਹਦੇ ਤੇ ਪਰਚੇ ਪਾਏ। ਇਹ ਆਮ ਆਦਮੀ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਅਸੀਂ ਸਭ ਤੋਂ ਖੇਤੀ ਕਰਦੇ ਹਾਂ ਇਹਦੀ। ਅਸੀਂ ਪਰਚੇ ਜਿਵੇਂ ਚੰਦਭਾਨ ਦੇ ਲੋਕਾਂ ਤੇ ਰੱਦ ਕਰਵਾਏ ਵੇ ਆ, ਤੇ ਅਸੀਂ ਇਸੇ ਤਰ੍ਹਾਂ ਇਹ ਚ- ਮਨਿੰਦਰ ਸਿੰਘ ਸਿੱਧੂ ਦਾ ਪਰਚਾ ਵੀ ਅਸੀਂ ਰੱਦ ਕਰਾ ਕੇ ਹਟਾਂਗੇ। ਭਾਵੇਂ ਸਾਨੂੰ ਲੱਖ ਕੋਸ਼ਟਾਂ ਕਰਨੀਆਂ ਪੈਣ, ਅਸੀਂ ਪਰਚਾ ਰੱਦ ਕਰਾ ਕੇ ਹਟਾਂਗੇ। ਅਸੀਂ ਆਮ ਆਦਮੀ ਸਰਕਾਰ ਨੂੰ ਚਾਹੁੰਦੇ ਆ, ਜਿਹਦੇ ਤੇ ਪਰਚੇ ਹੋਏ ਹੁੰਦੇ ਆ ਗੁੰਡਿਆਂ ਤੇ, ਜਿਵੇਂ ਗਮਦੂਰ ਸਿੰਘ ਪੱਪੂ ਵਰਗੇ ਆ, ਉਹਨਾਂ ਦੀ ਗ੍ਰਿਫਤਾਰੀ ਹੋਵੇ ਤੇ ਮਨਿੰਦਰ ਸਿੰਘ ਸਿੱਧੂ ਦਾ ਪਰਚਾ ਜਿਹੜਾ ਇਹ ਰੱਦ ਹੋਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਹੈ ਕਿ ਮਨਿੰਦਰ ਹੋਰਾਂ ਤੇ ਪਰਚਾ ਇਸ ਕਰਕੇ ਵੀ ਪਾਇਆ ਗਿਆ ਹੈ ਕਿ ਉਹਨਾਂ ਨੇ ਚੰਦਭਾਨ ਦੇ ਵਿੱਚ ਜੋ ਅ, ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦਾ ਪਾਸਾ ਪਲਟਿਆ?
ਹਾਂਜੀ, ਇਹ ਤਾਂ ਸਾਨੂੰ ਸਾਫ਼ ਹੀ ਦਿਖੀ ਜਾਂਦਾ। ਮਨਿੰਦਰ ਮਨਿੰਦਰ ਸਿੰਘ ਸਿੱਧੂ ਨੇ ਪਹਿਲਾਂ ਸੱਚ, ਚੱਲ ਉਹਨੂੰ ਨਹੀਂ ਹੋਇਆ, ਤੇ ਉਹਨੇ ਜਦੋਂ ਸੱਚ ਦਿਖਾਇਆ ਤੇ ਉਹਨੇ ਇਕੱਲੇ ਨੇ ਆਵਾਜ਼ ਚੱਕਦਾ ਰਿਹਾ ਉਹ ਦਿਨ ਪਰ ਰਾਤ। ਮਨਿੰਦਰ ਸਿੰਘ ਸਿੱਧੂ ਨੇ ਇੱਕ ਕਰਤੀ ਤੇ ਉਹਨੂੰ ਗਮਦੂਰ ਸਿੰਘ ਪੱਪੂ ਵੱਲੋਂ ਕਿਸੇ ਤੋਂ ਫੋਨ ਕਰਵਾਇਆ ਗਿਆ, ਧਮਕੀਆਂ ਵੀ ਦਰਵਾ ਦਵਾਈਆਂ ਗਈਆਂ। ਉਹਨੇ ਜਿਹੜੀ ਇਹ ਪੋਸਟ ਪਾ ਕੇ ਸਾਂਝੀ ਵੀ ਕੀਤੀ ਸੀਗੀ ਵੀ ਮੈਨੂੰ ਧਮਕੀਆਂ ਦਿੰ- ਦਵਾਉਂਦਾ ਮਨਿੰਦਰ ਸਾ ਗਮਦੂਰ ਸਿੰਘ ਪੱਪੂ, ਤੇ ਵੀ ਇਹਦੇ ਤੇ ਕਬ- ਗ੍ਰਿਫਤਾਰੀ ਹੋਵੇ ਇਹਦੀ, ਤੇ ਉਹ ਜੋ ਨਹੀਂ ਹੋਇਆ ਤੇ ਹੁਣ ਮਨਿੰਦਰ ਸਿੰਘ ਸਿੱਧੂ ਤੇ ਪਰਚਾ ਉਹਨਾਂ ਨੇ ਝੂਠਾ ਹੀ ਕਰਵਾਤਾ।
ਜੀ।
ਹਾਂਜੀ।
ਆਪਾਂ ਗੱਲ ਕਰਦੇ ਹਾਂ ਅ, ਅ, ਲక్ష్ਮਣ ਸਿੰਘ ਜੀ, ਕੀ ਪ੍ਰੋਗਰਾਮ ਹੈ ਅੱਜ ਤੁਹਾਡਾ?
ਪ੍ਰੋਗਰਾਮ ਇਹ ਆ ਕਿ ਭਗਵੰਤ ਮਾਨ ਸਰਕਾਰ, ਉਹਦੇ ਵਿਧਾਇਕ ਅਮੋਲਕ ਸਿੰਘ ਤੇ ਉਹਦੇ ਵਿਧਾਇਕ ਬਲਕਾਰ ਸਿੱਧੂ ਨੇ ਪੂਰੀ ਤਰ੍ਹਾਂ ਨਾਲ ਅੱਤ ਚੱਕੀ ਹੋਈ ਆ।
ਹੂੰ
ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਦੇ ਗਲ ਗੂਠਾ ਦਿੱਤਾ ਜਾ ਰਿਹਾ।
ਹੂੰ
ਹਰ ਫਰੰਟ ਦੇ ਉੱਤੇ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ।
ਹੂੰ
ਕੇਜਰੀਵਾਲ ਕਹਿਣਾ ਹੁੰਦਾ ਸੀਗਾ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਖਤਮ ਕਰ ਦੂ, ਜੇ ਕੇਜਰੀਵਾਲ ਕੀ ਗਾਰੰਟੀ ਹੈ? ਔਰ ਚਾਰ ਸਾਲ ਲੰਘਣ ਵਾਲੇ ਹੋ ਗਏ, ਨਸ਼ਾ ਉਦੋਂ ਕਈ ਗੁਣਾ ਵੱਧ ਗਿਆ।
ਹੂੰ
ਇਸੇ ਤਰ੍ਹਾਂ ਨਾਲ ਉਹ ਕਹਿੰਦੇ ਸੀ ਸਾਡਾ ਹਰਾ ਪੈਨ ਆ ਜਿਹੜਾ ਇਹ ਗਰੀਬਾਂ ਦੇ ਹੱਕ 'ਚ ਚੱਲੂਗਾ।
ਹੂੰ
ਭਗਵੰਤ ਮਾਨ ਦਾ ਹਰਾ ਪੈਨ ਮਜ਼ਦੂਰਾਂ ਦੇ ਹੱਕ 'ਚ ਤਾਂ ਨਹੀਂ ਚੱਲਿਆ, ਉਹਨਾਂ ਦੀ ਡਾਂਗ ਚੱਲ ਪਈ ਸਾਡੇ ਖਿਲਾਫ।
ਹੂੰ
ਚੰਦਭਾਨ ਦੇ ਮਜ਼ਦੂਰਾਂ ਦੇ ਉੱਤੇ ਇਹਨਾਂ ਦੇ ਐਮਐਲਏ ਦੇ ਅ, ਹਮਾਇਤੀਆਂ ਨੇ ਬੁਰੀ ਤਰ੍ਹਾਂ ਦੇ ਨਾਲ ਭੰਨ ਤੋੜ ਕੀਤੀ, ਕੁੱਟਮਾਰ ਕੀਤੀ, ਪੁਲਿਸ ਕੋਲੇ ਉਲਟੇ ਗ੍ਰਿਫਤਾਰ ਕਰਵਾਏ। ਇਸੇ ਤਰ੍ਹਾਂ ਦੇ ਨਾਲ ਥਾਂ ਥਾਂ ਦੇ ਉੱਤੇ ਕੀਤਾ ਜਾ ਰਿਹਾ।
ਹੂੰ
ਕਿਸਾਨਾਂ ਦੀਆਂ ਜ਼ਮੀਨਾਂ ਅੱਡ-ਅੱਡ ਤਰੀਕਿਆਂ ਦੇ ਨਾਲ, ਕਿਤੇ ਭਾਰਤਮਾਲਾ ਪ੍ਰੋਜੈਕਟ ਕੱਢਣਾ ਹੈ, ਕਿਤੇ ਗੈਸ ਪਾਈਪਲਾਈਨ ਕਰਨੀ ਆ, ਕਿਤੇ ਸਮਾਰਟ ਸਿਟੀ ਬਣਾਉਣਾ ਹੈ, ਉਹਦੇ ਨਾਂ ਥੱਲੇ ਉਹ ਜ਼ਮੀਨਾਂ ਖੋਹੀਆਂ ਜਾ ਰਹੀਆਂ, ਉਹਦੇ ਤੇ ਹੱਲਾ ਬੋਲਿਆ ਜਾ ਰਿਹਾ, ਡਾਂਗਾਂ ਵਰ੍ਹਾਈਆਂ ਜਾ ਰਹੀਆਂ।
ਹੂੰ ਹੂੰ
ਕਿਤੇ ਕੈਂਸਰ ਵਰਗੀਆਂ ਬਿਮਾਰੀਆਂ ਫੈਲਾਉਣ ਵਾਲੀਆਂ ਜਿਹੜੀਆਂ ਫੈਕਟਰੀਆਂ ਹੈ, ਜੇ ਲੋਕ ਉਹਦਾ ਵਿਰੋਧ ਕਰਦੇ ਆ ਤਾਂ ਉੱਥੇ ਕਦੇ ਜੀਰੇ 'ਚ ਡਾਂਗ ਵਰਾਉਂਦੇ ਆ, ਕਦੇ ਭੂੰਦੜੀ 'ਚ ਡਾਂਗ ਵਰਾਈ ਜਾਂਦੀ ਆ।
ਹੂੰ ਹੂੰ ਹੂੰ
ਮਜ਼ਦੂਰ ਔਰਤਾਂ ਨਾਲ ਵਾਅਦਾ ਕੀਤਾ ਗਿਆ ਕਿ ਹਜ਼ਾਰ ਹਜ਼ਾਰ ਰੁਪਈਆ ਦਿਆ ਕਰਾਂਗੇ ਤੁਹਾਨੂੰ।
ਹੂੰ
ਕਿਹਾ ਗਿਆ ਕਿ ਇੱਥੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਉਹ ਜਿਹੜਾ ਮਾੜਾ ਮੋਟਾ ਪਹਿਲਾਂ ਰੁਜ਼ਗਾਰ ਮਿਲਦਾ ਉਹ ਖੋਹਣ ਤੇ ਆ ਗਿਆ।
ਹੂੰ
ਕਿਹਾ ਗਿਆ ਸੀ ਕਿ ਇੱਥੇ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂਗੀ, ਪਰ ਪਿੰਡਾਂ 'ਚੋਂ ਸਰਕਾਰ ਤਾਂ ਕੀ, ਪਿੰਡਾਂ ਦੇ ਵਿੱਚ ਤਾਂ ਇਹਨਾਂ ਦਾ ਕੋਈ ਵੀਡੀਓ ਨਹੀਂ ਆ ਕੇ ਵੜਦਾਗਾ।
ਹੂੰ
ਸਭ ਫੈਸਲੇ ਜਿਹੜੇ ਦਿੱਲੀ ਤੋਂ ਹੋ ਕੇ ਆਉਂਦੇ ਆ, ਤੇ ਉਦੋਂ ਗਾਂਹ ਜੇ ਕਹਿਣਾ ਹੋਵੇ ਉਹਦੇ ਪਿੱਛੇ ਵਾਸ਼ਿੰਗਟਨ ਬੈਠਾ, ਟਰੰਪ ਬੈਠਾ, ਉੱਥੋਂ ਚੱਲ ਕੇ ਫੈਸਲੇ ਹੁੰਦੇ ਆ। ਇਹਨਾਂ ਤੋਂ ਸ਼ਰਮ ਨਾਲ ਡੁੱਬ ਕੇ ਇਹਨਾਂ ਨੂੰ ਮਰ ਜਾਣਾ ਚਾਹੀਦਾ ਹੈ।
ਕਿ ਸੈਨਿਕ ਜਹਾਜ਼ ਆ ਜਿਹੜਾ ਫੌਜੀ ਜਹਾਜ਼ ਅਮਰੀਕਾ ਨੇ ਭੇਜਿਆ ਇੱਥੇ, ਉਹਦੇ ਉਹਨੂੰ ਤਾਂ ਰੋਕਿਆ ਨਹੀਂ ਗਿਆ ਇਹਨਾਂ ਤੋਂ ਕਿ ਸਾਡੇ ਦੇਸ਼ ਦੀ ਪ੍ਰਭੂ ਸੱਤਾ, ਅਸੀਂ ਬੜੇ ਵਿਸ਼ਵ ਗੁਰੂ ਆ। ਉੱਥੋਂ ਜਿਹੜੇ ਗਰੀਬੀ ਦੇ ਮਾਰੇ ਇੱਥੇ ਰੁਜ਼ਗਾਰ ਨਾ ਮਿਲਣ ਕਰਕੇ ਭਗਵੰਤ ਮਾਨ ਕਹਿੰਦਾ ਹੁੰਦਾ ਸੀਗਾ ਜੀ ਬਾਹਰਲੇ ਆ ਕੇ ਇੱਥੇ ਨੌਕਰੀਆਂ ਕਰਿਆ ਕਰਨਗੇ, ਪਰ ਆ ਇਹਨਾਂ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਅਠਾਰਾਂ ਹਜ਼ਾਰ ਭਾਰਤੀ ਆ ਜਿਹੜੇ ਅਮਰੀਕਾ ਨੇ ਡਿਪੋਰਟ ਕਰਤੇ, ਬਾ ਉੱਥੋਂ ਭੇਜਤੇ, ਤੇ ਉਹਨਾਂ ਦਾ ਕਸੂਰ ਇੰਨਾ ਹੀ ਆ ਕਿ ਇੱਥੇ ਉਹਨਾਂ ਨੂੰ ਰੁਜ਼ਗਾਰ ਨਹੀਂ ਸੀ ਮਿਲਦਾ, ਉਹ ਵੱਖ-ਵੱਖ ਤਰੀਕਿਆਂ ਨਾਲ ਉੱਥੇ ਗਏ। ਉਹਨਾਂ ਏਜੰਟਾਂ ਖਿਲਾਫ ਕਾਰਵਾਈ ਕਰਨ ਦੀ ਬਜਾਏ ਅਮਰੀਕਾ ਨੇ ਜਿਹੜਿਆਂ ਨੇ ਸੰਗਲਾਂ 'ਚ ਨੂੜ ਕੇ ਸਾਡੇ ਪੰਜਾਬੀ ਤੇ ਹਿੰਦ ਭਾਰਤ ਦੇ ਲੋਕ ਭੇਜੇ।
ਪਰ ਅੱਜ ਕੇਂਦਰੀ ਮੰਤਰੀ ਦਾ ਬਿਆਨ ਆਇਆ, ਕੇਂਦਰੀ ਮੰਤਰੀ ਮਨੋਹਰ ਲਾਲ ਖੱਟਰ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਰਿਹਾ, ਉਹ ਕਹਿੰਦਾ ਵੀ ਅਸੀਂ ਕਹਿੰਦੇ ਆ ਕੁਝ ਗਲਤ ਨਹੀਂ ਹੋਇਆ। ਉਹ ਕਹਿੰਦਾ ਕੋਈ ਹਮਦਰਦੀ ਨਹੀਂ ਸਾਨੂੰ ਇੱਕ ਪੈਸੇ ਦੀ ਜਿਹੜੇ ਅਮਰੀਕਾ ਨੇ ਇਦਾਂ ਭੇਜੇ ਨੇ, ਕਹਿੰਦਾ ਗੈਰ ਕਾਨੂੰਨੀ ਤਰੀਕਿਆਂ ਨਾਲ ਗਏ ਸੀ, ਇਹਦੇ 'ਚ ਸਾਡਾ ਕੀ ਕਸੂਰ ਹੈ?
ਤੁਹਾਡਾ ਕਸੂਰ ਇਹ ਹੈ ਕਿ ਤੁਸੀਂ ਇੱਥੇ ਰੁਜ਼ਗਾਰ ਨਹੀਂ ਦਿੱਤਾ ਉਹਨਾਂ ਨੂੰ। ਜੇ ਗੈਰ ਕਾਨੂੰਨੀ ਤਰੀਕਿਆਂ ਨਾਲ ਗਏ ਆ ਤੇ ਜਿਹੜੇ ਏਜੰਟਾਂ ਨੇ ਭੇਜਿਆ ਉਹ ਤੁਹਾਡੇ ਹੀ ਪਾਲੇ ਪਲੋਸੇ ਆ। ਤੁਸੀਂ ਇੰਡੋਨੇਸ਼ੀਆ ਵਰਗੇ ਮੁਲਕ ਆ ਜਿਹੜੇ ਛੋਟੇ-ਛੋਟੇ, ਉਹਨਾਂ ਨੇ ਤਾਂ ਇਸ ਗੱਲ ਦੇ ਉੱਤੇ ਖੜ ਕੇ ਵਿਰੋਧ ਕੀਤਾ ਵੀ ਅਸੀਂ ਆਪ ਦਾ ਭਾਰਤ ਆਪ ਦੇ ਮੁਲਕ ਦਾ ਜਹਾਜ਼ ਭੇਜਾਂਗੇ, ਹਵਾਈ ਜਹਾਜ਼, ਉਹਦੇ 'ਚ ਸਾਡੇ ਮੁੰਡੇ ਆਉਣਗੇ, ਸਾਡੀਆਂ ਕੁੜੀਆਂ ਆਉਣਗੀਆਂ। ਇਹਨਾਂ ਦੀ ਤਾਂ ਜ਼ਰੂਰਤ ਹੀ ਨਹੀਂ ਪਈ, ਉਹਨਾਂ ਨੇ ਮੂਹਰੇ ਦਾ ਪੂਛ ਹਿਲਾਉਂਦੇ ਆ ਇਹ। ਇਸ ਕਰਕੇ ਇਹ ਪੂਰੀ ਤਰ੍ਹਾਂ ਨਾਲ ਦੋਸ਼ੀ ਆ। ਉਹ ਲੋਕ ਰੁਜ਼ਗਾਰ ਕਮਾਉਣ ਵਾਸਤੇ ਗਏ ਆ, ਉੱਥੇ ਡਾਕੇ ਮਾਰਨ ਨਹੀਂ ਗਏ ਗੇ ਉਹ। ਉਹ ਇਸ ਕਰਕੇ ਜਾਂਦੇ ਆ ਕਿ ਇੱਥੇ ਰੁਜ਼ਗਾਰ ਨਹੀਂ ਦੇ ਸਕੇ ਦਸ ਸਾਲ ਉਹਨਾਂ ਦੀ ਸਰਕਾਰ, ਪੰਦਰਾਂ ਸਾਲ ਹੁਣ ਕਹਿੰਦੇ, ਹੁਣ ਸਾਡੇ ਪੰਜ ਤੀਜੇ ਦੌਰ ਦੀ ਆ ਗਈ, ਜਿਹੜੇ ਕਹਿੰਦੇ ਸੀ ਹਰ ਸਾਲ ਦੋ ਕਰੋੜ ਨੌਕਰੀਆਂ ਦਿਆ ਕਰਾਂਗੇ। ਜੇ ਇੱਥੇ ਹੀ ਨੌਕਰੀਆਂ ਮਿਲਦੀਆਂ ਹੁੰਦੀਆਂ ਉਹ ਲੋਕ ਕਾਹਨੂੰ ਜਾਂਦੇ ਬਾਹਰ ਨੂੰ? ਤੇ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਕਿ ਵਿਦੇਸ਼ੀ ਆ ਕੇ ਇੱਥੇ ਤਾਂ ਨੌਕਰੀਆਂ ਕਰਿਆ ਕਰਨਗੇ, ਇਹ ਰੋਕ ਹੀ ਨਹੀਂ ਸਕਿਆ ਉਸ ਗੱਲ ਨੂੰ। ਔਰ ਮਜ਼ਦੂਰਾਂ ਦੇ ਨਾਲ ਤਾਂ ਹਰ ਥਾਂ ਦੇ ਉੱਤੇ ਧੱਕਾ ਕੀਤਾ, ਮਜ਼ਦੂਰਾਂ ਨੂੰ ਤਾਂ ਇਹ ਮੀਟਿੰਗ ਦੇਣ ਵਾਸਤੇ ਤਿਆਰ ਨਹੀਂ, ਮੁਸ਼ਕ ਆਉਣ ਲੱਗ ਗਿਆ ਇਹਨੂੰ ਸਾਡੇ ਚੋਂ ਤਾਂ। ਇਸ ਕਰਕੇ ਜਿਹੜਾ ਅੱਜ ਦਾ ਪ੍ਰੋਗਰਾਮ ਆ, ਅਸੀਂ ਸਮਝਦੇ ਆ ਕਿ ਚੰਦਭਾਨ ਦੇ ਮਜ਼ਦੂਰਾਂ ਦੇ ਉੱਤੇ ਜਿਸ ਤਰੀਕੇ ਦੇ ਨਾਲ ਜ਼ਬਰ ਢਾਇਆ ਗਿਆ, ਔਰ ਮਨਿੰਦਰਜੀਤ ਸਿੱਧੂ ਸਮੇਤ ਬਹੁਤ ਸਾਰੇ ਸਾਡੇ ਸੋਸ਼ਲ ਮੀਡੀਆ ਪੱਤਰਕਾਰ ਨੇ, ਚੈਨਲ ਨੇ ਜਿਹੜੇ, ਉਹਨਾਂ ਨੇ ਸੱਚਾਈ ਦਿਖਾਈ ਔਰ ਉਸ ਸੱਚਾਈ ਦੇ ਕਰਕੇ ਇਹਨਾਂ ਦੀ ਕਿਰਕਰੀ ਹੋਈ। ਇਹਨਾਂ ਨੂੰ ਜਿਹੜੇ ਬੰਦੇ ਫੜੇ ਹੋਏ ਸੀ ਉਹ ਛੱਡਣੇ ਪਏ, ਜਿਹੜੇ ਅਸਲ ਦੋਸ਼ੀ ਸੀ ਉਹਨਾਂ ਦੇ ਪਰਚੇ ਦਰਜ ਕਰਨੇ ਪਏ। ਹਲੇ ਹਾਂ ਹਲੇ ਵੀ ਉਹਨਾਂ ਨੂੰ ਬਚਾਉਣ ਤੇ ਲੱਗੇ ਹੋਏ ਭਾਵੇਂ ਉਹ, ਪਰ ਇੱਕ ਤਰ੍ਹਾਂ ਦੇ ਨਾਲ ਮੂੰਹ ਦੀ ਖਾਣੀ ਪਈ, ਉਹ ਸਾਰਾ ਕੁਝ ਕਹਾਣੀ ਬਦਲ ਗਈ, ਹੇਠਲੀ ਉੱਤੇ ਹੋਣ ਵਾਲਾ ਕੰਮ ਹੋ ਗਿਆ। ਇਸ ਕਰਕੇ ਨਾ ਅਮੋਲਕ ਨੂੰ ਉਹ ਗੱਲ ਹਜਮ ਆਉਂਦੀ ਆ, ਨਾ ਉਹਦੇ ਜਿਹੜੇ ਬਾਕੀ ਦੇ ਬਲਕਾਰ ਸਿੱਧੂ ਵਰਗੇ ਆ ਉਹਨਾਂ ਨੂੰ ਹਜਮ ਆਉਂਦੀ ਆ। ਚਾਹੀਦਾ ਤਾਂ ਇਹ ਸੀ ਜਿਸ ਕਿਸਮ ਨਾਲ ਔਰਤਾਂ ਦੇ ਖਿਲਾਫ ਬਲਕਾਰ ਸਿੱਧੂ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਲੋਕਾਂ ਦਾ, ਉਹ ਘਟੀਆ ਸ਼ਬਦਾਵਲੀ ਵਰਤਦਾ ਸੀ ਤਾਂ ਉਹ ਵਰਤ ਹੀ ਨਹੀਂ ਸਕਦੇਗੇ।
ਹੂੰ ਹੂੰ
ਪਰਚਾ ਤਾਂ ਉਹਦੇ ਤੇ ਹੋਣਾ ਚਾਹੀਦਾ ਸੀਗਾ, ਪਰ ਕਰਤਾ ਮਨਿੰਦਰਜੀਤ ਦੇ ਉੱਤੇ, ਜਿਹਨੇ ਸੱਚਾਈ ਸਾਹਮਣੇ ਲਿਆਂਦੀ ਆ।
ਹੂੰ ਹੂੰ
ਇਸ ਕਰਕੇ ਇਹ ਸਰਕਾਰ ਪੂਰੀ ਤਰ੍ਹਾਂ ਦੇ ਨਾਲ ਹਰ ਫਰੰਟ ਤੇ ਫੇਲ ਹੋਈ ਵੀ ਸਰਕਾਰ ਆ।
ਜਦੋਂ ਨਹੀਂ ਸੀ ਬਣੀ ਤਾਂ ਲక్ష్ਮਣ ਜੀ ਉਦੋਂ ਇਹ ਕਹਿੰਦੇ ਹੁੰਦੇ ਸੀ ਕਿ ਸਰਕਾਰਾਂ ਨੂੰ ਸਵਾਲ ਕਰਨੇ ਚਾਹੀਦੇ ਆ, ਸੱਤਾ ਨੂੰ ਸਵਾਲ ਕਰਨੇ ਚਾਹੀਦੇ ਆ, ਹਕੂਮਤ ਨੂੰ ਸਵਾਲ ਕਰਨੇ ਚਾਹੀਦੇ ਆ, ਤੇ ਅੱਜ ਪਰਚੇ ਕਰ ਰਹੇ ਨੇ।
ਉਹ ਤਾਂ ਉਦੋਂ ਗਾਂਹ ਵੀ ਕਹਿਣਾ ਹੁੰਦਾ ਸੀ ਭਗਵੰਤ ਮਾਨ ਵੀ ਡਲਾ ਤੋਂ ਡਲਾ ਹੋਤਾ ਹੈ।
ਹੂੰ ਕਹੀਂ ਸੇ ਵੀ ਚਲਾ ਹੋਤਾ।
ਇਸ ਹਾਂ ਹਾਂ ਇਸ ਕਰਕੇ ਉਹ ਕਹਿਣ ਦੀਆਂ ਗੱਲਾਂ ਹੋਰ ਨੇ।
ਹੂੰ
ਦੇਖੋ, ਅਸੀਂ ਤਾਂ ਜਥੇਬੰਦੀਆਂ ਨੇ ਪਹਿਲਾਂ ਵੀ ਜਦੋਂ ਇਹਦੀ ਹਵਾ ਬਣੀ ਉਹਨਾਂ ਮੌਕਿਆਂ ਦੇ ਉੱਤੇ ਵੀ ਕਿਹਾ ਸੀਗਾ, ਵੱਡੇ ਇਕੱਠ ਕਰਕੇ ਲੋਕਾਂ ਨੂੰ ਕਿਹਾ ਕਿ ਜਿਹੜਾ ਮਰਜ਼ੀ ਆ ਜੇ ਇਹਨਾਂ ਦੇ ਵਿੱਚੋਂ, ਇਹਨਾਂ ਨੇ ਆਹੀ ਕੜੀ ਘੋਲਣੀ ਆ।
ਹੂੰ ਹੂੰ ਹੂੰ
ਇਹ ਮਜ਼ਦੂਰਾਂ ਦੇ, ਕਿਸਾਨਾਂ ਦੇ ਹਿੱਤਾਂ ਦੀ ਗੱਲ ਕਰ ਹੀ ਨਹੀਂ ਸਕਦੇਗੇ। ਇਸ ਕਰਕੇ ਇਹ ਜਿਹੜਾ ਜ਼ਮੀਨਾਂ ਦੀ ਵੰਡ ਦਾ ਸਵਾਲ ਆ ਮਜ਼ਦੂਰਾਂ ਦਾ, ਉਹਦਾ ਤਾਂ ਨਾਂ ਨਹੀਂ ਲੈਣ ਦਿੰਦੇ।
ਹੂੰ
ਇਹ ਤਾਂ ਪੰਚਾਇਤੀ ਜ਼ਮੀਨ ਤੀਜੇ ਹਿੱਸੇ ਦੀ ਮਜ਼ਦੂਰਾਂ ਦੀ ਹੁੰਦੀ ਆ, ਠੇਕੇ ਤੇ ਲੈਂਦੇ ਆ ਅਸੀਂ, ਉਹ ਲੈਣ ਵਾਸਤੇ ਵੀ ਡਾਂਗਾਂ ਖਾਣੀਆਂ ਪੈਂਦੀਆਂ ਹਰ ਸਾਲ ਸਾਨੂੰ ਮਜ਼ਦੂਰਾਂ ਨੂੰ।
ਹੂੰ ਹੂੰ
ਇਸੇ ਤਰ੍ਹਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਗਏ ਕਿ ਤੁਹਾਡੇ ਤੇ ਪਾਏ ਪਰਚੇ ਰੱਦ ਕਰਾਂਗੇ, ਤੁਹਾਡੀ ਦਿਹਾੜੀ ਆ ਜਿਹੜੀ ਅਸੀਂ ਵਧਾਵਾਂਗੇ।
ਹੂੰ
ਇਹ ਸਰਕਾਰ ਬਣਨ ਤੋਂ ਪਹਿਲੇ ਸਾਲ ਹੀ ਸਾਡੇ ਨਾਲ ਕਿਹਾ ਕਿ ਕੇਜਰੀਵਾਲ ਨੇ ਪੰਜ ਸੌ ਰੁਪਈਆ ਦਿਹਾੜੀ ਕੀਤੀ ਆ, ਅਸੀਂ ਤਾਂ ਇੱਥੇ ਤਾਂ ਕਰਾਂਗੇ ਹੀ ਕਰਾਂਗੇ। ਅਸੀਂ ਸੱਤ ਸੌ ਮੰਗਿਆ ਸੀ, ਉਹ ਸੱਤ ਸੌ ਦਾ ਕੀ ਕਰਨਾ, ਇਹ ਤਾਂ ਜਿਹੜਾ ਪਹਿਲਾਂ ਮਾੜਾ ਮੋਟਾ ਕੰਮ ਮਿਲਦਾ ਉਹ ਵੀ ਖੋਹਣ ਦੇ ਉੱਤੇ ਆ ਗਏ ਆ।
ਹੂੰ ਹੂੰ
ਇਸ ਕਰਕੇ ਸਭ ਤਰ੍ਹਾਂ ਨਾਲ ਜਦੋਂ ਫੇਲ ਹੋ ਗਏ ਹੁਣ ਇਹ, ਤੇ ਇਹਨਾਂ ਨੂੰ ਲੱਗਣ ਲੱਗ ਗਿਆ ਵੀ ਜਿਵੇਂ ਦਿੱਲੀ 'ਚ ਹੋ ਗਈ ਸਾਡੇ ਨਾਲ, ਹੁਣ ਬਚਦੇ ਪੰਜਾਬ 'ਚ ਵੀ ਨਹੀਂ ਅਸੀਂ।
ਹੂੰ ਹੂੰ ਹੂੰ
ਇਸ ਲਈ ਜਿਹੜੀ ਸੱਚਾਈ ਆ ਇਹਦਾ ਗਲਾ ਘੁੱਟ ਦਿਓ।
ਹੂੰ
ਇਹ ਪੂਰੀ ਤਰ੍ਹਾਂ ਨਾਲ ਤਾਨਾਸ਼ਾਹੀ ਆ। ਜਿਵੇਂ ਮੋਦੀ ਨੇ ਗੋਦੀ ਮੀਡੀਆ ਬਣਾਇਆ ਹੋਇਆ, ਇਹਨੇ ਵੀ ਪੰਜਾਬ ਦੇ ਵਿੱਚ ਆਪਦਾ ਗੋਦੀ ਮੀਡੀਆ ਬਣਾਇਆ ਹੋਇਆ, ਜਿਹੜਾ ਸੱਤਾ ਨੂੰ ਸਵਾਲ ਤਾਂ ਕੀ ਕਰੂਗਾ, ਸੱਤਾ ਦੇ ਮੂਹਰੇ ਉਹਨਾਂ ਜਿਵੇਂ ਉਹ ਪੇਸ਼ ਕਰਦੇ ਆ ਉਵੇਂ ਕਰਦੇ ਆ।
ਹੂੰ
ਪਰ ਜਿਹੜੇ ਕੁਝ ਪੱਤਰਕਾਰ ਸੋਸ਼ਲ ਮੀਡੀਆ ਦੇ YouTube ਚੈਨਲਾਂ ਵਾਲੇ, ਤੁਹਾਡੇ ਵਰਗੇ, ਮਨਿੰਦਰਜੀਤ ਵਰਗੇ ਹੋਰ ਪੱਤਰਕਾਰ ਭਾਈਚਾਰਾ ਬਚਿਆ, ਹੁਣ ਉਹ ਉਹਨਾਂ ਦਾ ਗਲਾ ਘੁੱਟਣ ਤੇ ਲੱਗਿਆ ਹੋਇਆ ਕਿ ਜੇ ਤੁਸੀਂ ਗੱਲ ਕਰੋਗੇ ਤਾਂ ਫਿਰ ਆ ਤੁਹਾਡੇ ਤੇ ਪਰਚੇ ਹੋਣਗੇ। ਪਰ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਜ਼ਬਰ ਹਰ ਮਸਲੇ ਦਾ ਹੱਲ ਨਹੀਂ ਹੁੰਦਾਗਾ।
ਹੂੰ
ਜਿੰਨਾ ਤੁਸੀਂ ਜ਼ਬਰ ਕਰੋਗੇ ਨਾ, ਲੋਕਾਂ 'ਚ ਓਨਾ ਹੀ ਰੋਸ ਹੋਊਗਾ।
ਹੂੰ ਜੀ।
ਜੇ ਜ਼ਬਰ ਨਹੀਂ ਦਬਾਏ ਜਾ ਸਕਦੇ ਹੁੰਦੇ ਆ, ਚੰਦਭਾਨ ਵਾਲੇ ਤਾਂ ਹੁਣ ਸੜਕ ਤੇ ਨਾ ਨਾ ਹੁੰਦੇ, ਇਕੱਠੇ ਨਾ ਨਾ ਹੁੰਦੇ।
ਬਿਲਕੁਲ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ।
ਛੱਲ ਨਹੀਂ ਰੁਕਦੀ। ਇਸ ਕਰਕੇ ਅਸੀਂ ਤਾਂ ਐਂ ਕਹਿੰਦੇ ਵੀ ਜ਼ਬਰ ਨਕਾਮੀ ਹੋਰ ਜ਼ਬਰ, ਜਦੋਂ ਤੱਕ ਨਾ ਮਿਲੇ ਕਬਰ, ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ।
ਹੂੰ ਹੂੰ ਉਹਦੀ ਖਾਣੀ। ਹੂੰ
ਇਸ ਕਰਕੇ ਪਹਿਲਾਂ ਚੰਦਭਾਨ ਵਾਲੇ ਮਾਮਲੇ 'ਚ ਵੀ ਮੂੰਹ ਦੀ ਖਾਧੀ ਇਹਨਾਂ ਨੇ, ਤੇ ਹੁਣ ਫਿਰ ਮਨਿੰਦਰਜੀਤ ਸਿੱਧੂ ਵਾਲੇ ਮਾਮਲੇ 'ਚ ਉਦੋਂ ਵੀ ਵੱਡੀ ਭੈੜੀ ਹਾਲਤ ਹੋਊਗੀ ਇਹਨਾਂ ਦੀ।
ਹੂੰ
ਇਹ ਅਸੀਂ ਮਾਨ ਸਾਹਿਬ ਨੂੰ ਅਪੀਲ ਵੀ ਕਰਦੇ ਹਾਂ, ਕਿ ਤੁਸੀਂ ਕੰਧ ਤੇ ਲਿਖਿਆ ਪੜ੍ਹ ਲਓ।
ਹੂੰ
ਲੋਕਾਂ ਨੇ ਤੁਹਾਡੇ ਖਿਲਾਫ ਬਹੁਤ ਗੁੱਸਾ ਭਰਿਆ ਹੋਇਆ, ਤੁਸੀਂ ਇਹਨਾਂ ਹਰਕਤਾਂ ਤੋਂ ਬਾਜ਼ ਆਓ। ਜੇ ਤੁਸੀਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੋਗੇ ਨਾ, ਲੋਕ ਹੁਣ ਦਬਦੇ ਨਹੀਂਗੇ।
ਹੂੰ
ਇਸ ਲਈ ਇਹ ਭੁਲੇਖੇ ਕੱਢ ਦੇਣ ਇਹ।
ਜੀ।
ਤੇ ਆਹ ਚੰਦਭਾਨ ਦੇ ਲੋਕ ਇਦੋਂ ਪਹਿਲਾਂ ਉੱਥੇ ਜੈਤੋ ਦੇ ਵਿੱਚ ਵੀ ਮੁਜ਼ਾਹਰਾ ਹੋ ਕੇ ਆਇਆ ਤੇ ਅੱਜ ਵੀ ਆ ਸੈਂਕੜੇ ਖੜੇ ਆ। ਉਦੋਂ ਤਾਂ ਸੋਚਿਆ ਸੀ ਉਹਨਾਂ ਨੇ ਵੀ ਪਰਚੇ ਪਾ ਕੇ ਬੰਦੇ ਅੰਦਰ ਕਰਕੇ ਤੇ ਗੋਲੀਆਂ ਚਲਵਾ ਕੇ ਇਹਨਾਂ ਤੇ ਇਹਨਾਂ ਦੀ ਤਾਂ ਆਵਾਜ਼ ਹੀ ਬੰਦ ਕਰ ਦਿਆਂਗੇ।
ਹੁਣ ਤੁਹਾਡਾ ਅੱਜ ਇੱਥੇ ਕੀ ਪ੍ਰੋਗਰਾਮ ਹੈ?
ਅੱਜ ਸਾਡਾ ਪ੍ਰੋਗਰਾਮ ਇਹ ਆ ਕਿ ਜੋ ਆਹ ਮਨਿੰਦਰਜੀਤ ਸਿੱਧੂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਆ, ਅਸੀਂ ਉਹ ਕਾਪੀ ਸਾੜ ਕੇ ਇਹਦਾ ਇੱਥੇ ਰੋਸ ਪ੍ਰਦਰਸ਼ਨ ਕਰਾਂਗੇ।
ਹੂੰ
ਸਰਕਾਰ ਨੂੰ ਅਪੀਲ ਵੀ ਕਰਾਂਗੇ, ਉਹ ਅਪੀਲ ਸਮਝ ਲੇ, ਸਾਡੀ ਚੇਤਾਵਨੀ ਸਮਝ ਲੇ ਕਿ ਉਹ ਜਲਦੀ ਤੋਂ ਜਲਦੀ ਜਿਹੜਾ ਪਰਚਾ ਉਹ ਰੱਦ ਕਰ ਦੇ, ਸਗੋਂ ਦੀ ਬਲਕਾਰ ਸਿੱਧੂ ਤੇ ਪਰਚਾ ਦਰਜ ਕਰੇ ਜੇ ਇਨਸਾਫ ਦਾ ਤਕਾਜ਼ਾ ਤਾਂ।
ਹੂੰ ਜੀ।
ਭਗਵੰਤ ਮਾਨ ਜਿਹੜਾ ਕਹਿਣਾ ਹੁੰਦਾ ਸੀ ਨਾ ਵੀ ਇੱਥੇ ਤਾਂ ਜੀ ਪੂਰੀ ਪਾਰਦਰਸ਼ਤਾ ਦੇ ਨਾਲ ਚੱਲੂਗੀ ਗੱਲ, ਰਿਸ਼ਵਤ ਵੀ ਕਹਿਣਾ ਹੁੰਦਾ ਸੀ ਵੀ ਖਤਮ ਹੋ ਗਈ, ਇੱਥੇ ਤਾਂ ਰੋਜ਼ ਪਰਚੇ ਹੋ ਰਹੇ ਆ। ਇਹਨਾਂ ਦਾ ਡੀਸੀ ਫੜਿਆ ਜਾਂਦਾ ਰਿਸ਼ਵਤ ਦੇ ਮਾਮਲੇ ਦੇ, ਮੁਅੱਤਲ ਕਰਨਾ ਪੈ ਜਾਂਦਾ ਇਹਨਾਂ ਨੂੰ, ਠੀਕ ਹੈ ਨਾ। ਇਸ ਲਈ ਬੁਰੀ ਤਰ੍ਹਾਂ ਫੇਲ ਹੋਈ ਸਰਕਾਰ ਆ ਤੇ ਹੁਣ ਅੱਕੀ ਪਲਾਹੀ ਹੱਥ ਮਾਰਦੀ ਹੈ ਵੀ ਭਾਈ ਚੱਲ ਕਿਤੇ ਚੰਦਭਾਨ ਦੇ ਲੋਕਾਂ ਨੂੰ ਕੁੱਟ ਦਿਓ, ਕਿਤੇ ਭੂੰਦੜੀ ਦੇ ਲੋਕਾਂ ਨੂੰ ਕੁੱਟ ਦਿਓ, ਕਿਤੇ ਜੌਂਦ ਦੇ ਵਿੱਚ ਜਾ ਕੇ ਡਾਂਗਾ ਵਰਾ ਦਿਓ, ਤੇ ਕਿਤੇ
ਕਿਤੇ ਕਿਤੇ ਖਿਲਰੀ ਹੋਈ ਖਿੱਦੋ ਨੂੰ ਵਿਖਾਉਣ ਵਾਲਿਆਂ ਤੇ ਪਰਚੇ ਦਰਜ ਕਰ ਦਿਓ।
ਹਾਂਜੀ ਹਾਂਜੀ, ਵੀ ਕਿਤੇ ਫਿਰ ਜਿਹੜਾ ਹੈਗਾ ਜਿਹਨੂੰ ਚੌਥਾ ਥੰਮ ਕਹਿੰਦੇ ਆ ਮੀਡੀਆ, ਉਹਦਾ ਗਲਾ ਘੁੱਟ ਦਿਓ। ਇਸ ਲਈ ਇਹ ਗਲਾ ਗੁਲਾ ਨਹੀਂ ਘੁੱਟਿਆ ਜਾਣਾਗਾ, ਇਹ ਵਹਿਮ ਹੀ ਹੈ ਇਹਦਾ, ਤੇ ਇਹ ਵਹਿਮ ਲੋਕ ਫਿਰ ਕੱਢ ਦੇਣਗੇ। ਜੇ ਨਹੀਂ ਇਹ ਕੱਲ ਨੂੰ ਰੱਖੀ ਹੋਈ ਆ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਟੀਚਰ ਹੋਮ ਦੇ ਵਿੱਚ ਬਣੂਗਾ, ਉੱਥੇ ਅਗਲਾ ਪ੍ਰੋਗਰਾਮ ਦਿਖਾਵਾਂਗੇ ਇਹਨਾਂ ਨੂੰ ਪੰਜੀ ਦਾ ਭੌਣ, ਜਿੱਥੇ ਮਰਜ਼ੀ ਆ ਜਾਣ।
ਦੇਖੋ ਜੀ, ਇਸ ਵਕਤ ਚੰਦਭਾਨ ਪਿੰਡ ਦੇ ਵਿੱਚ ਇਹ ਜਿਹੜਾ ਐਫ ਆਈ ਆਰ ਹੈ, ਜਿਹੜਾ ਪਰਚਾ, ਉਹਦੀ ਕਾਪੀ ਸਾੜਨ ਦੀ ਤਿਆਰੀ ਹੈ। ਆਪਾਂ ਤੁਹਾਨੂੰ ਦਿਖਾਉਨੇ ਆ, ਕਿਉਂਕਿ ਇਹ ਮਜ਼ਦੂਰ ਤੇ ਜਥੇਬੰਦੀਆਂ ਜਿਹੜੀਆਂ ਨੇ ਉਹਨਾਂ ਨੇ ਤਹਈਆ ਕਰ ਲਿਆ ਕਿ ਮਨਿੰਦਰਜੀਤ ਸਿੱਧੂ ਤੇ ਲੋਕ ਆਵਾਜ਼ ਟੀਵੀ ਦੀ ਆਵਾਜ਼ ਨੂੰ ਇਸ ਤਰ੍ਹਾਂ ਦਬਨ ਨਹੀਂ ਦਿੱਤਾ ਜਾਊਗਾ ਜਿਸ ਤਰ੍ਹਾਂ ਦੱਬਣ ਦਾ ਸਰਕਾਰ ਨੇ ਭਰਮ ਪਾਲਿਆ।